ਕਿ ਜਿਹੜਾ ਦਿਓਰ ਸੀ ਉਹ 10-15 ਸਾਲ ਪਹਿਲਾਂ ਗਾਇਬ ਹੀ ਕਰਤਾ, ਕਿੱਥੇ ਚਲਿਆ ਗਿਆ, ਕਿਹਨੇ ਲੈ ਗਿਆ, ਕੌਣ ਨਿਗਲ ਗਿਆ, ਉਹਨੂੰ ਲੱਭਿਆ ਹੀ ਨਹੀਂ ਅੱਜ ਤੱਕ। ਲੱਤ ਨੂੰ ਪੋਲੀਆ ਜ਼ਰੂਰ ਸੀ ਪਰ ਤੁਰਿਆ ਫਿਰਦਾ ਸੀ ਉਹ। ਪਤੀ ਵੀ ਸਿੱਧਾ ਸੀ, ਲੋਕਾਂ ਨੇ ਚੱਕ ਥੱਲ ਕਰ ਦੇਣੀ। ਸੋਹਣੀ ਸੇਠ ਦੀ ਮੌਤ ਹੋ ਗਈ, ਇਹ ਗੱਲੇ ਤੇ ਬੈਠੀ ਹੋਣਾ ਇਹਨੇ ਤੇ ਲੋਕਾਂ ਨੇ ਉਹਨੂੰ ਚੱਕ ਥੱਲ ਕਰ ਦੇਣੀ ਤੇ ਉਹਨੇ ਆ ਕੇ ਇਹਨੂੰ ਕੁੱਟਣਾ ਮਾਰਨਾ। ਹੌਲੀ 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 ਇਹ ਵੀ ਕਮਲੀ ਹੋ ਗਈ। ਇਹਦਾ ਇੱਕ ਭਰਾ ਸੀ, ਮਾਂ ਪਿਓ ਪਹਿਲਾਂ ਹੀ ਪੂਰੇ ਹੋ ਗਏ ਸੀ, ਭਰਾ ਦੀ ਵੀ ਐਕਸੀਡੈਂਟ 'ਚ ਮੌਤ ਹੋ ਗਈ। ਪਿੱਛੋਂ ਪੇਕਿਆਂ ਵੱਲੋਂ ਵੀ ਸਹਾਰਾ ਦੇਣ ਵਾਲਾ ਕੋਈ ਨਾ ਰਿਹਾ। ਜਿਹੜੀਆਂ ਦੂਜੀਆਂ ਭੈਣਾਂ ਉਹ ਅਲੱਗ-ਅਲੱਗ ਘਰਾਂ 'ਚ ਵਿਆਹੀਆਂ, ਉਹ ਵੀ ਗਰੀਬੀ ਦਾਅਵੇ ਕਿਤੇ ਕੋਈ ਮਿਲਣ ਵੀ ਨਾ ਆਉਂਦਾ। ਫਿਰ ਸ਼ਿਮਲਾ ਬੇਬੇ ਦੇ ਸਿਰ ਪਈ ਇਹ ਐਡੀ ਵੱਡੀ ਜ਼ਿੰਮੇਵਾਰੀ। ਘਰ ਦੇ ਅੰਦਰ ਦੇਖੋ ਕਿੱਡੇ ਕਿੱਡੇ ਤੱਕੜ ਲੱਗੇ ਸੀ। ਲੋਕ ਦੱਸਦੇ ਸੀ 50 ਪਿੰਡਾਂ ਦੀ ਫਸਲ ਇਸ ਘਰ ਦੇ ਵਿੱਚ ਵਿਕਣ ਨੂੰ ਆਉਂਦੀ ਸੀ। ਇਸ ਘਰ ਦੇ ਵਿੱਚ ਮਿੱਟੀ ਦੇ ਤੇਲ ਦਾ ਡੀਪੂ ਸੀ, ਖੰਡ ਦਾ ਡੀਪੂ ਸੀ, ਖੱਦਰ ਦਾ ਡੀਪੂ ਸੀ। ਇਸ ਘਰ ਦੇ ਵਿੱਚ ਵੱਡਾ ਕਰਿਆਨੇ ਦਾ ਇੱਕ ਕੰਮ ਸੀ। ਪੂਰਾ ਆਸੇ-ਪਾਸੇ ਦਾ ਇਲਾਕਾ ਇੱਥੋਂ ਰਾਸ਼ਨ ਲੈ ਕੇ ਜਾਂਦਾ, ਫਸਲਾਂ ਵੇਚਦਾ ਸੀ। ਸੋਹਣੀ ਸੇਠ ਦੇ ਘਰ ਪਤਾ ਹੀ ਨਹੀਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਕਾਗਜ਼ ਪਏ ਸੀ, ਜਿਹੜੀਆਂ ਉਹਨੇ ਗਹਿਣੇ ਕਰ ਕਰਕੇ ਜੱਟਾਂ ਤੋਂ ਰੱਖੀਆਂ ਹੋਈਆਂ। ਜਿਵੇਂ ਜਿਵੇਂ ਉਹਨੇ ਖੂਨ ਚੂਸ ਚੂਸ ਕੇ ਲੋਕਾਂ ਦੇ ਨਾਲ ਉਸ ਟਾਈਮ ਦੇ ਵਹੀ ਖਾਤਿਆਂ ਦੇ ਵਿੱਚ ਵਿਆਜ ਲਾ ਲਾ ਜੋੜੀਆਂ ਹੋਈਆਂ ਉਹ ਰਕਮਾਂ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਅੱਜ ਘਰ ਵੀ ਖਾਲੀ ਹੋ ਗਿਆ। 25/2/2018 ਮਾਤਾ ਸ਼ਿਮਲਾ ਦੇਵੀ, ਤੁਸੀਂ ਦੇਖੋ ਕਿਵੇਂ ਆਪਣੇ ਤਿੰਨ ਮੰਜ਼ਲੇ ਮਹਿਲ ਵਰਗੇ ਘਰ ਦੇ ਦਿਉੜੀਆਂ ਤੇ ਬੈਠੀ, ਜਟਾਵਾਂ ਸਿਰ 'ਚ ਏਡੀਆਂ ਏਡੀਆਂ, ਪਤਾ ਨਹੀਂ ਕਿਹੜੇ ਖਜ਼ਾਨੇ ਦੀ ਰਾਖੀ ਕਰਦੀ ਨਰਕ ਕੱਟ ਰਹੀ ਸੀ। ਜਿਹੜੇ ਮੰਜੇ ਤੇ ਬੈਠੀ ਸੀ ਉਹਦੇ ਪੈਂਦ ਵਾਲੇ ਪਾਸੇ ਲੈਟਰੀਨ ਦੇ ਢੇਰ ਲੱਗੇ ਪਏ। ਲੋਕਾਂ ਦੇ ਦੱਸਣ ਮੁਤਾਬਕ 9 ਸਾਲਾਂ ਦੇ ਕਰੀਬ ਲੈਟਰੀਨ, ਟਾਇਲਟ, ਉਹ ਮਲ ਮੂਤਰ ਸਾਰਾ ਮੰਜੇ ਦੇ ਕੋਲ ਹੀ ਕਰੀਬ 4-4 5-5 ਇੰਚ ਮੰਜੇ ਦੇ ਪਾਵੇ ਵਿੱਚ ਧੁਸੇ ਪਏ ਸੀ। ਉੱਥੇ ਹੀ ਬੈਠੀ ਉਹ ਮਾਂ ਆਪਦੇ ਕੱਦ ਜਿੱਡੀਆਂ ਜਿੱਡੀਆਂ ਜਟਾਵਾਂ ਦੇ ਨਾਲ ਆਪਣੇ ਉਸ ਹਵੇਲੀ ਦੀ, ਉੱਜੜ ਚੁੱਕੀ, ਖੰਡਰ ਹੋ ਚੁੱਕੀ ਹਵੇਲੀ ਦੀ ਰਾਖੀ ਕਰਦੀ ਸੀ।
ਅੱਜ ਅਸੀਂ ਢੱਡਰੀਆਂ ਪਿੰਡ ਦੇ ਵਿੱਚ ਖੜੇ ਆ ਜੀ, ਸੰਗਰੂਰ ਡਿਸਟ੍ਰਿਕਟ ਦਾ ਪਿੰਡ ਆ ਢੱਡਰੀਆਂ। ਤੇ ਆ ਸਾਡੇ ਪੰਜਾਬ ਦੀ ਜਿਹੜੀ ਧੀ ਆ, ਸਾਡੇ ਪੰਜਾਬ ਦੀ ਜਿਹੜੀ ਮਾਂ ਵਾ, ਸਾਡੇ ਪੰਜਾਬ ਦੀ ਜਿਹੜੀ ਭੈਣ ਆ, ਉਹਦੇ ਵਿੱਚ ਅੱਜ ਤੁਹਾਨੂੰ ਹਾਲਾਤ ਦਿਖਾਉਣ ਲੱਗੇ ਆ ਇੱਕ ਅਸੀਂ। ਤੇ ਢੱਡਰੀਆਂ ਪਿੰਡ ਸੰਗਰੂਰ ਜ਼ਿਲ੍ਹੇ ਦਾ, ਜਿਹਤੋਂ 11 ਕਿਲੋਮੀਟਰ ਦੂਰ ਧਨੌਲਾ ਤੇ 10-11 ਕਿਲੋਮੀਟਰ ਦੂਰ ਹੀ ਲੌਂਗੋਵਾਲ ਆ। ਤੇ
ਰੋਟੀਆਂ ਉੱਥੇ ਪਾਉਂਗੀ ਨੀਵੇਂ
ਲੱਕੜ ਵਰਗੀਆਂ ਸੁੱਕੀਆਂ ਰੋਟੀਆਂ ਤੇ ਆਹ ਗੰਦੀ ਸਬਜ਼ੀ ਤੇ ਆਹ ਗੰਦੇ ਕੱਪੜਿਆਂ 'ਚ ਤੇ ਆਹ ਹਾਲਾਤਾਂ 'ਚ ਮਾਤਾ ਜ਼ਿੰਦਗੀ ਕੱਢ ਰਹੀ ਆ।
ਆ ਨੀਵੇਂ
ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਆਹ ਵਾ, ਤੇ ਆਹ ਦੇਖੋ ਥੱਲੇ ਟਾਇਲਟ ਦਾ ਢੇਰ ਜੀ।
ਆ ਜਾ ਭੱਗ ਜਾ ਇੱਥੋਂ।
ਇਹ ਸਾਡਾ ਉਹੀ ਪੰਜਾਬ ਆ ਜੀ ਜਿਹੜਾ ਪੰਜ ਦਰਿਆਵਾਂ ਦਾ, ਤੇ ਜਿਹਨੂੰ ਬੜਾ ਤੁਸੀਂ ਕਹਿੰਦੇ ਹੋ ਸਾਡੇ ਦੇਸ਼ ਦੀ ਇਹ ਕਹਿ ਦਈਏ ਵੀ ਇੱਕ ਅੰਨਦਾਤਾ ਮੰਨਿਆ ਜਾਂਦਾ ਇਸ ਪੰਜਾਬ ਨੂੰ। ਤੇ ਉੱਥੇ ਅੱਜ ਦੇਖੋ ਆਹ ਹਾਲਾਤ ਆ ਜੀ, ਆਹ ਟਾਇਲਟ ਯਾਨੀ ਕਿ ਕਹਿ ਦਈਏ ਵੀ 8-8 7-8 ਇੰਚ ਟਾਇਲਟ ਜੰਮੀ ਪਈ ਆ ਤੇ ਮਾਤਾ ਇੱਥੇ ਪਈ ਆ 8-10 ਸਾਲਾਂ ਤੋਂ, ਯਾਨੀ ਕਿ ਇੱਥੇ ਇੰਨਾ ਜ਼ਿਆਦਾ ਗੰਦ ਆ ਵੀ ਅਸੀਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੇ ਇੰਨੇ ਹਾਲਾਤ ਦੇ ਵਿੱਚ ਮਾਤਾ ਰਹਿ ਰਹੀ ਆ।
ਭਾਈ ਭੱਗ ਜਾਓ।
ਆਹ ਫਟੇ ਪੁਰਾਣੇ ਕੱਪੜੇ ਮਾਤਾ ਰੀਲਾਂ ਸੂਈਆਂ ਧਾਗਿਆਂ ਨਾਲ ਸਿਉਂ ਸਿਉਂ ਕੇ ਟਾਈਮ ਕੱਢ ਰਹੀ ਆ। ਪਤਾ ਨਹੀਂ ਕਿੰਨੇ ਸਮੇਂ ਤੋਂ ਮਾਤਾ ਨੇ ਇਸ਼ਨਾਨ ਨਹੀਂ ਕੀਤਾ।
ਸੀਤਾ ਰਾਮ ਦੀ ਘਰ ਵਾਲੀ ਸੋਹਣੀ ਸੇਠ ਦੀ ਇਹ ਨੂੰਹ 12 ਪੜ੍ਹੀ ਸੀ, 7 ਭੈਣਾਂ ਦੀ ਤੇ ਇੱਕ ਭਰਾ ਸੀ। ਸੋਹਣੀ ਸੇਠ ਆਲੇ ਦੁਆਲੇ ਦੇ ਕਰੀਬ 40-50 ਪਿੰਡਾਂ ਦਾ ਆੜ੍ਹਤੀਆ ਸੀ, ਬੜਾ ਨਾਮਵਰ ਆੜ੍ਹਤੀਆ। ਤੁਸੀਂ ਹਵੇਲੀ ਦੇਖੋ ਕਿੱਡੀ ਸੀ ਉਹਦੀ। ਤੇ ਉਹਦੇ ਦੋ ਪੁੱਤ ਸੀ, ਇੱਕ ਅਪਾਹਜ ਸੀ ਲੱਤਾਂ ਤੋਂ, ਇੱਕ ਦਿਮਾਗ ਤੋਂ ਥੋੜਾ ਸਿੱਧਾ ਸੀ। ਉਹਨੇ ਵਿਆਹ ਉਹਦਾ ਕੀਤਾ ਜਿਹੜਾ ਥੋੜਾ ਦਿਮਾਗ ਤੋਂ ਸਿੱਧਾ ਸੀ। ਨੂੰਹ ਇਹੋ ਜਿਹੀ ਲਈ ਪੜ੍ਹੀ ਲਿਖੀ, ਉਹਨੂੰ ਬਹੀ ਖਾਤੇ, ਉਹਨੂੰ ਸਾਰਾ ਗੱਦੀ ਤੇ ਬਹਿਣਾ ਸਿਖਾਇਆ, ਉਹਨੂੰ ਸਾਰਾ ਹਿਸਾਬ ਕਿਤਾਬ ਦਿੱਤਾ। ਕਰੋੜਾਂ ਦੀਆਂ ਜ਼ਮੀਨਾਂ ਜਾਇਦਾਦਾਂ ਲੋਕਾਂ ਦੀਆਂ ਗਹਿਣੇ ਪਈਆਂ। ਲੋਕਾਂ ਦੇ ਦੱਸਣ ਮੁਤਾਬਕ ਸੋਨੇ ਦੀ ਇੱਟ ਸੀ ਇਹਨਾਂ ਦੇ ਘਰ। ਜਦੋਂ ਸ਼ਿਮਲਾ ਦੇਵੀ ਵਿਆਹ ਕੇ ਲਿਆਂਦੀ ਸੀ, ਕਹਿੰਦੇ ਸ਼ਿਮਲਾ ਦੇਵੀ ਦੀ ਸੱਸ ਨੇ ਸੋਨੇ ਦੀ ਗਿੜਬੀ 'ਚ ਪਾਣੀ ਵਾਰਨੇ ਕੀਤੇ ਸੀ, ਸੋਨੇ ਦੀ ਗਿੜਬੀ 'ਚ। ਅੱਜ ਕੱਖੋਂ ਹੌਲੀ ਹੋਈ ਬੈਠੀ ਏ ਸੇਠਾਂ ਦੀ ਨੂੰਹ ਤੇ ਚੰਗੇ ਪਰਿਵਾਰ ਦੀ ਇਹ ਧੀ ਨਰਕ ਕੱਟ ਰਹੀ ਸੀ ਪਿਛਲੇ 10-11 ਸਾਲਾਂ ਤੋਂ। ਤੇ ਉਸ ਘਰ ਦੇ ਪਿਛਲੇ ਦਰਵਾਜ਼ੇ, ਬਾਰੀਆਂ ਸਭ ਕੁਝ ਪੱਟ ਕੇ ਸ਼ਰੀਕੇ ਭਾਈਚਾਰੇ ਵਾਲੇ ਸਭ ਕੁਝ ਲੈ ਗਏ ਕੱਢ ਕੇ। ਉਹ ਪੇਟੀਆਂ ਜਿਹੜੀਆਂ ਲੋਕਰ ਵਰਗੀਆਂ ਸੀ, ਉਹ ਪੱਟ ਪੱਟ ਕੇ ਉਹਦੇ ਚੋਂ ਸੋਨੇ ਦੀਆਂ ਇੱਟਾਂ ਦਾ ਕੀ, ਉਹਦੇ 'ਚ ਮਿੱਟੀ ਵੀ ਨਹੀਂ ਛੱਡੀ, ਭੁੰਡਾਂ ਦੀਆਂ ਖੱਖਰਾਂ ਲੱਗੀਆਂ ਹੋਈਆਂ ਸੀ ਬਸ। 6 ਕਿੱਲੇ ਜ਼ਮੀਨ ਇਸ ਮਾਤਾ ਦੇ ਨਾਮ ਬੋਲਦੀ, ਉਹ ਵੀ ਸ਼ਰੀਕਾਂ ਨੇ 2-2 ਕਿੱਲੇ ਵੰਡ ਲਏ ਤਿੰਨਾਂ ਭਰਾਵਾਂ ਨੇ। ਰੋਟੀ ਦੇਣ ਤੋਂ ਵੀ ਮੁਨਕਰ ਹੋਏ ਬੈਠੇ ਇਸ ਮਾਂ ਦੇ ਆਪਣੇ ਪੁੱਤ ਬਣਨ ਨੂੰ ਮੂਹਰੇ ਹੋ ਕੇ ਖੜ ਗਏ। ਜਦ ਅਸੀਂ ਲੈਣ ਗਏ, ਕਹਿੰਦਾ ਇਹ ਮੇਰੀ ਮਾਂ ਵਾ। ਸੁਣੋ ਗੱਲ ਬਾਈ ਦੀ।
ਇਹਨਾਂ ਨੇ ਪੈਸੇ ਐਸੀ ਗੱਲ ਨਹੀਂ ਹੈਗੀ।
ਸ਼ਿਮਲਾ ਦੇ
ਬਾਈ ਜੀ, ਤੁਸੀਂ ਮੇਰੇ ਨਾਲ ਗੱਲ ਕਰੋ, ਇਹਨਾਂ ਨਾਲ ਗੱਲ।
ਹਾਂਜੀ।
ਮੈਂ ਬਾਹਰ ਤੋਂ ਸਾਡੀ ਦੱਸੋ ਕੀ ਕਰਨਾ
ਵਾਹ ਵੀ ਵਾਰਸਾ,
ਦੱਸੋ।
ਤੂੰ ਵਾਰਸਾ ਬਾਈ, ਤੇਰੀ ਮੰਮੀ ਕਿਵੇਂ ਪੈਂਦੀ ਆ?
ਹਾਂ ਹਾਂ, ਮੇਰੀ ਮੰਮੀ, ਮੈਨੂੰ ਪਤਾ ਮੇਰੀ ਮੰਮੀ ਇਹ ਕੀ ਕਰੀਏ ਕਿ ਸਾਡੇ ਬੱਸ ਦੀ ਗੱਲ ਹੀ ਨਹੀਂ ਕੋਈ। ਦੱਸੋ
ਕਿਵੇਂ ਬੱਸ ਦੀ ਗੱਲ ਨਹੀਂ? ਜੇ ਤੂੰ ਇਹੋ ਜਿਹੇ ਤੇਰੇ ਬੱਚੇ ਤੈਨੂੰ ਐਂ ਕਹਿਣ ਵੀ ਤੇਰੇ ਬੱਸ ਦੀ ਲੈਟਰਿਨ ਖਾਵੇਂਗਾ ਤੂੰ,
ਉਹ ਯਾਰ ਬੱਸ ਦੀ ਗੱਲ ਨਹੀਂ ਵੀਰੇ, ਮੇਰੀ ਗੱਲ ਤੂੰ ਬਹਿਸ ਕਰ। ਤੂੰ ਯਾਰ ਸਾਨੂੰ ਦੱਸ ਟਿਕਾਣਾ, ਮੈਂ ਕਰਾਉਣਾ ਇਲਾਜ, ਗੱਲ ਕਰ ਜਿੱਥੇ ਜਾਣਾ ਜਾਣਾ ਮੈਂ।
ਤੈਨੂੰ ਪਤਾ ਨਹੀਂ ਸੀ ਹੁਣ ਤੱਕ ਟਿਕਾਣੇ
ਯਾਰ ਸਾਨੂੰ ਕੀ, ਅਸੀਂ ਦੁਨੀਆ ਕਾਹਦੀ ਨਹੀਂ ਹੱਲ ਹੁੰਦਾ ਕੋਈ, ਨਹੀਂ ਹੱਲ ਹੁੰਦਾ ਯਾਰ।
ਕੀ ਕੀ ਹੱਲ ਕਿੱਥੇ ਲੈ ਕੇ ਆਈ, ਕਿੱਦਣ ਲੈ ਕੇ ਆਈ ਤੁਸੀਂ?
ਮੈਂ ਕਹਿਣਾ ਛੱਡੀ ਨੂੰ ਯਾਰ।
ਕਿੰਨੇ ਸਾਲ ਪਹਿਲਾਂ ਚੱਕੀ ਆਈ ਇਹਨੇ ਇੱਥੋਂ? ਕਿੱਦਣ ਲੈ ਕੇ ਗਿਆ ਸੀ ਇਹ ਬੰਦਾ ਗੱਡੀ 'ਚ ਬਿਠਾ ਕੇ?
ਕੋਈ ਉਹਦਾ ਯਾਰ ਐਵੇਂ ਉਹ ਸਾਂਝਾ ਜਿਹੜਾ ਬਣਿਆ ਨਾ ਉੱਥੇ ਆਮ ਹੀ
ਕਿੱਦਣ? ਸਿਆਣੀ ਗੱਲ ਕਰੀ ਬਾਈ, ਜੇ ਤੂੰ ਆ ਗਿਆ ਨਾ
ਯਾਰ ਵੀਰ ਜੀ, ਮੇਰੀ
ਗਾੜੀਆਂ ਤੇ ਜਾਣਗੇ, ਕੋਈ ਕੋਈ ਹਸਪਤਾਲ ਥੋੜਾ।
ਇੱਥੇ ਸਿਆਣੀ ਗੱਲ ਕਰੀ ਮੇਰੇ ਨਾਲ।
ਗੱਲ ਸੁਣ ਵੀਰ ਜੀ, ਤੈਨੂੰ ਮੈਂ ਗੱਲ ਦੱਸਾਂ, ਇਹਦਾ ਕੋਈ ਹੱਲ ਨਹੀਂ ਹੈਗਾ ਪ੍ਰੋਬਲਮ ਦਾ।
ਹਾਂਜੀ ਹਾਂਜੀ,
ਅਸੀਂ ਸਾਡਾ ਕਿਹੜਾ ਜੀ ਨਹੀਂ ਕਰਦਾ।
ਕੀ ਹੱਲ ਨਹੀਂ ਵੀ ਲੈਟਰਿਨ ਖਾਵੇ ਹੱਲ ਨਹੀਂ?
ਉਹ ਲੈਟਰਿੰਗ ਯਾਰ ਇਹਦੇ ਜਦੋਂ
ਤੁਸੀਂ ਕਿਹੜੇ ਹਸਪਤਾਲ 'ਚ ਦਾਖਲ ਕਰੀ? ਪਰਚੀਆਂ ਕੱਢ ਕੇ ਦਿਖਾਓ ਕਿੱਥੇ ਦਾਖਲ ਕਰਾਈ ਸੀ।
ਉਹ ਯਾਰ ਵੀਰੇ ਸਾਡੀ ਮਾਂ ਹੈ, ਅਸੀਂ ਕੁਛ ਮਰਜ਼ੀ ਕਰੀਏ, ਠੀਕ ਹੈ ਨਾ ਗੱਲ?
ਵੀਰੇ ਜੀ ਮਾਂ ਐ ਨਹੀਂ ਰਹਿੰਦੀ ਫਿਰ, ਇਹ ਮਾਂ ਨਹੀਂ ਤੇਰੀ।
ਹਾਂ।
ਦੇਖੋ, ਇੱਕੋ ਹੀ ਗੱਲ ਪੁੱਛੀ ਵੀ ਬਾਈ ਮਾਵਾਂ ਐਦਾਂ ਨਹੀਂ ਰੱਖੀ ਦੀਆਂ। ਤੇ ਜਦ ਉਹਨੂੰ ਅਸੀਂ ਦੱਸਿਆ ਬਾਈ ਸਾਡੀ ਸੰਸਥਾ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੀ, ਅਸੀਂ ਉਹਨਾਂ ਨੂੰ ਲੈਟਰ ਪੈਡ ਤੇ ਆਪਣੀ ਤੇ ਲਿਖ ਕੇ ਦਿਖਾਇਆ ਵੀ ਆਹ ਦੇਖੋ ਅਸੀਂ ਲਿਖ ਕੇ ਦਿੰਨੇ ਆ ਵੀ ਅਸੀਂ ਸਿਰਫ ਇਹਦੀ ਸੇਵਾ ਸੰਭਾਲ ਵਾਸਤੇ ਲੈ ਕੇ ਚੱਲੇ ਆ, ਅਸੀਂ ਇਹਦੀ ਚੱਲ ਅਤੇ ਅਚੱਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਵਾਂਗੇ, ਜੋ ਕਿ ਅੱਜ ਤੱਕ ਅਸੀਂ ਕਦੇ ਜਤਾਇਆ ਵੀ ਨਹੀਂ। ਤਾਂ ਇਹ ਗੱਲ ਸੁਣਦਿਆਂ ਉਸ ਮਾਂ ਦੇ ਪੁੱਤ ਨੇ ਮਾਤਾ ਦੇ ਮੰਜੇ ਨੂੰ ਸਾਡੇ ਨਾਲ ਚੱਕ ਕੇ ਗੱਡੀ 'ਚ ਲਦਵਾਇਆ। ਅੱਜ ਉਹਦੀ ਹਵੇਲੀ, ਉਹਦੀਆਂ ਵੱਡੀਆਂ ਵੱਡੀਆਂ ਦੁਕਾਨਾਂ, ਉਹਦੀ ਜ਼ਮੀਨ ਜਾਇਦਾਦ ਸਭ ਕੁਝ ਹੰਢਾਉਂਦੇ ਪਏ ਨੇ, ਪਰ ਮਾਂ ਨੂੰ ਹੁਣ ਪਿਛਲੇ 2 ਸਾਲਾਂ ਤੋਂ ਕਦੇ ਕੋਈ ਮਿਲਣ ਵੀ ਨਹੀਂ ਆਇਆ। ਇਸ ਮਾਤਾ ਸ਼ਿਮਲਾ ਦੇਵੀ ਦੇ ਕਰਮ ਕੁਛ ਐਸੇ ਸੀ, ਵਿਆਹੀ ਉਸ ਘਰ ਸੀ ਜਿੱਥੇ ਸਹੁਰਾ ਵੀ ਇਕੱਲਾ ਇਕੱਲਾ ਹੀ ਭਰਾ ਸੀ ਤੇ ਜਿੱਥੇ ਘਰ ਵਾਲਾ ਵੀ ਇਕੱਲਾ ਹੀ ਸੀ, ਕਿਉਂਕਿ ਜਿਹੜਾ ਦਿਓਰ ਸੀ ਉਹ 10-15 ਸਾਲ ਪਹਿਲਾਂ ਗਾਇਬ ਹੀ ਕਰਤਾ, ਕਿੱਥੇ ਚਲਿਆ ਗਿਆ, ਕਿਹਨੇ ਲੈ ਗਿਆ, ਕੌਣ ਨਿਗਲ ਗਿਆ, ਉਹਨੂੰ ਲੱਭਿਆ ਹੀ ਨਹੀਂ ਅੱਜ ਤੱਕ। ਲੱਤ ਨੂੰ ਪੋਲੀਆ ਜ਼ਰੂਰ ਸੀ ਪਰ ਤੁਰਿਆ ਫਿਰਦਾ ਸੀ ਉਹ। ਪਤੀ ਵੀ ਸਿੱਧਾ ਸੀ, ਲੋਕਾਂ ਨੇ ਚੱਕ ਥਲ ਕਰ ਦੇਣੀ। ਸੋਹਣੀ ਸੇਠ ਦੀ ਮੌਤ ਹੋ ਗਈ, ਇਹ ਗੱਲੇ ਤੇ ਬੈਠੀ ਹੋਣਾ ਇਹਨੇ, ਤੇ ਲੋਕਾਂ ਨੇ ਉਹਨੂੰ ਚੱਕ ਥਲ ਕਰ ਦੇਣੀ ਤੇ ਉਹਨੇ ਆ ਕੇ ਇਹਨੂੰ ਕੁੱਟਣਾ ਮਾਰਨਾ। ਹੌਲੀ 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 ਇਹ ਵੀ ਕਮਲੀ ਹੋ ਗਈ। ਇਹਦਾ ਇੱਕ ਭਰਾ ਸੀ, ਮਾਂ ਪਿਓ ਪਹਿਲਾਂ ਹੀ ਪੂਰੇ ਹੋ ਗਏ ਸੀ, ਭਰਾ ਦੀ ਵੀ ਐਕਸੀਡੈਂਟ 'ਚ ਮੌਤ ਹੋ ਗਈ। ਪਿੱਛੋਂ ਪੇਕਿਆਂ ਵੱਲੋਂ ਵੀ ਸਹਾਰਾ ਦੇਣ ਵਾਲਾ ਕੋਈ ਨਾ ਰਿਹਾ। ਜਿਹੜੀਆਂ ਦੂਜੀਆਂ ਭੈਣਾਂ ਉਹ ਅਲੱਗ-ਅਲੱਗ ਘਰਾਂ 'ਚ ਵਿਆਹੀਆਂ, ਉਹ ਵੀ ਗਰੀਬੀ ਦਾਅਵੇ, ਕਿਤੇ ਕੋਈ ਮਿਲਣ ਵੀ ਨਾ ਆਉਂਦਾ। ਫਿਰ ਸ਼ਿਮਲਾ ਬੇਬੇ ਦੇ ਸਿਰ ਪਈ ਏ ਐਡੀ ਵੱਡੀ ਜ਼ਿੰਮੇਵਾਰੀ। ਘਰ ਦੇ ਅੰਦਰ ਦੇਖੋ ਕਿੱਡੇ ਕਿੱਡੇ ਤੱਕੜ ਲੱਗੇ ਸੀ। ਲੋਕ ਦੱਸਦੇ ਸੀ 50 ਪਿੰਡਾਂ ਦੀ ਫਸਲ ਇਸ ਘਰ ਦੇ ਵਿੱਚ ਵਿਕਣ ਨੂੰ ਆਉਂਦੀ ਸੀ। ਇਸ ਘਰ ਦੇ ਵਿੱਚ ਮਿੱਟੀ ਦੇ ਤੇਲ ਦਾ ਡੀਪੂ ਸੀ, ਖੰਡ ਦਾ ਡੀਪੂ ਸੀ, ਖੱਦਰ ਦਾ ਡੀਪੂ ਸੀ। ਇਸ ਘਰ ਦੇ ਵਿੱਚ ਵੱਡਾ ਕਰਿਆਨੇ ਦਾ ਇੱਕ ਕੰਮ ਸੀ। ਪੂਰਾ ਆਸੇ-ਪਾਸੇ ਦਾ ਇਲਾਕਾ ਇੱਥੋਂ ਰਾਸ਼ਨ ਲੈ ਕੇ ਜਾਂਦਾ, ਫਸਲਾਂ ਵੇਚਦਾ ਸੀ। ਸੋਹਣੀ ਸੇਠ ਦੇ ਘਰ ਪਤਾ ਹੀ ਨਹੀਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਕਾਗਜ਼ ਪਏ ਸੀ, ਜਿਹੜੀਆਂ ਉਹਨੇ ਗਹਿਣੇ ਕਰ ਕਰਕੇ ਜੱਟਾਂ ਤੋਂ ਰੱਖੀਆਂ ਹੋਈਆਂ। ਜਿਵੇਂ ਜਿਵੇਂ ਉਹਨੇ ਖੂਨ ਚੂਸ ਚੂਸ ਕੇ ਲੋਕਾਂ ਦੇ ਨਾਲ ਉਸ ਟਾਈਮ ਦੇ ਵਹੀ ਖਾਤਿਆਂ ਦੇ ਵਿੱਚ ਵਿਆਜ ਲਾ ਲਾ ਜੋੜੀਆਂ ਹੋਈਆਂ ਉਹ ਰਕਮਾਂ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਅੱਜ ਘਰ ਵੀ ਖਾਲੀ ਹੋ ਗਿਆ, ਉਹ ਚੁੱਲ੍ਹਾ ਵੀ ਠੰਡਾ ਪੈ ਗਿਆ। ਆਪਣੇ ਜਿਹੜੇ ਮਾੜੇ ਮੋਟੇ ਖੂਨ ਦੇ ਸੰਬੰਧੀ ਸੀ, ਉਹੀ ਸਭ ਕੁਝ ਲੁੱਟ ਕੇ ਲੈ ਗਏ। ਅੱਜ ਸ਼ਿਮਲਾ ਦੇਵੀ ਬੇਬੇ ਪਿੰਡ ਢੱਡਰੀਆਂ, ਜ਼ਿਲ੍ਹਾ ਸੰਗਰੂਰ, ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿੰਦੀ ਤਾਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ, ਪਰ ਕਦੇ ਜਦ ਵੀ ਮਿਲਦੀ ਕਹਿੰਦੀ ਮੈਨੂੰ ਕਦੇ ਪਿੰਡ ਛੱਡਿਆ, ਕਿਤੇ ਦੱਸਦੀ ਸੁਨਾਮ ਛੱਡਿਆ, ਸੁਨਾਮ ਪੇਕੇ ਆ ਤੇ ਢੱਡਰੀਆਂ ਸਹੁਰੇ ਆ। ਢੱਡਰੀਆਂ ਕੋਠੀ ਵੀ ਪਈ ਆ, ਘਰ ਵੀ ਹੈਗਾ, ਪਰ ਕੋਈ ਪੁੱਛਣ ਵਾਲਾ ਨਹੀਂ। ਸੁਨਾਮ ਘਰ ਵੀ ਨਹੀਂ ਬਚਿਆ, ਭਰਾ ਵੀ ਮਰ ਗਿਆ, ਕੋਈ ਪੁੱਛਣ ਵਾਲਾ ਵੀ ਨਹੀਂ। ਇੱਦਾਂ ਦੀਆਂ ਮਾਵਾਂ ਸਾਡੇ ਪਿੰਡਾਂ, ਸ਼ਹਿਰਾਂ, ਮਹੱਲਿਆਂ, ਸਾਡੇ ਆਂਢ ਗੁਆਂਢ ਲੋਕਾਂ ਦੇ ਆਸ-ਪਾਸ ਹੀ ਵਿਚਰਦੀਆਂ, ਆਪਣੇ ਕਰਮਾਂ ਦੇ ਦੁੱਖ ਝੱਲਦੀਆਂ। ਪਰ ਅਸੀਂ ਪਤਾ ਨਹੀਂ ਅੱਜ ਕਿਉਂ ਇੰਨੇ ਸੈਲਫਿਸ਼ ਹੋ ਗਏ ਹਾਂ, ਇੰਨੇ ਮਤਲਬੀ ਹੋ ਗਏ ਹਾਂ, ਅਸੀਂ ਉਹਨਾਂ ਵੱਲ ਸਵੱਲੀ ਨਿਗਾਹ ਨਾਲ ਦੇਖ ਵੀ ਨਹੀਂ ਪਾਉਂਦੇ। ਇਹ ਮਾਂ 9 ਸਾਲ ਆਪਣੇ ਘਰ ਦੇ ਦਿਉੜੀ ਤੇ ਬੈਠੀ, ਜੇ ਕੋਈ ਬ੍ਰੈਡ ਦੇ ਗਿਆ ਬ੍ਰੈਡ ਖਾ ਲਿਆ, ਜੇ ਕਿਸੇ ਨੇ ਪਕੌੜੀਆਂ ਦੇ ਦਿੱਤੀਆਂ ਪਕੌੜੀਆਂ ਖਾ ਲਈਆਂ, ਜੇ ਕਿਸੇ ਨੇ ਭੋਗ ਦੇਤਾ ਭੋਗ ਖਾ ਲਿਆ, ਇੱਦਾਂ ਹੀ ਜੀਵਨ ਕੱਟਦੀ। ਉਸ ਬੂਹੇ ਤੋਂ ਉੱਠ ਕੇ ਪਾਸੇ ਨਾ ਹਟਦੀ, ਉੱਥੇ ਹੀ ਥੱਲੇ ਉਤਰ ਕੇ ਮੰਜੇ ਤੋਂ ਆਪਣਾ ਮਲ ਮੂਤਰ ਤਿਆਗ ਲੈਂਦੀ। ਉਹਨੂੰ ਇੰਜ ਲੱਗਦਾ ਵੀ ਇਸ ਘਰ ਨੂੰ ਕੋਈ ਲੁੱਟ ਕੇ ਨਾ ਲੈ ਜੇ, ਕਿਉਂਕਿ ਲੋਕਾਂ ਨੇ ਆਪਣਿਆਂ ਨੇ ਇਸ ਤਰੀਕੇ ਨਾਲ ਲੁੱਟਿਆ, ਇੱਧਰ ਦੀ ਆ ਕੇ ਗੱਲਾਂ ਲਾ ਲੈਣੀਆਂ, ਪਿੱਛੇ ਦੀ ਆ ਕੇ ਕੱਢ ਕੇ ਲੈ ਜਾਣਾ, ਇੱਧਰ ਦੀ ਆ ਕੇ ਪਿੱਛੇ ਦੀ ਗੱਲਾਂ ਕਰਨ ਲੱਗ ਗਏ, ਮੂਹਰ ਦੀ ਆ ਕੇ ਪੱਟ ਕੇ ਲੈ ਗਏ। ਮੂਹਰੇ ਬਣੀ ਬੈਠਕ ਦੇ ਵਿੱਚ ਕੁਛ ਪਿੱਤਲ ਦੇ ਭਾਂਡੇ ਤੇ ਕੁਛ ਵੜੇਵੇਂ ਤੇ ਕੁਛ ਕਪਾਹ ਦੀਆਂ ਪੰਡਾਂ ਰੱਖੀ, ਉਹਨਾਂ ਦੀ ਰਾਖੀ ਕਰਦੀ ਏ ਮਾਂ। ਇੰਜ ਸੋਚਦੀ ਵੀ ਇਸ ਘਰ ਦੇ ਖਜ਼ਾਨੇ ਦੀ ਮੈਂ ਰਾਖੀ ਕਰਦੀ ਹਾਂ, ਜਿਹੜਾ ਕਿ ਖਜ਼ਾਨਾ ਤਾਂ ਲੁੱਟਿਆ ਜਾ ਚੁੱਕਿਆ ਸੀ, ਜਿਹੜਾ ਖਜ਼ਾਨਾ ਤਾਂ ਲੋਕਾਂ ਦੀਆਂ ਤਿਜੋਰੀਆਂ 'ਚ, ਲੋਕਾਂ ਦੀਆਂ ਅਲਮਾਰੀਆਂ 'ਚ ਪਹੁੰਚ ਚੁੱਕਿਆ ਸੀ। ਪਰ ਜਿਸ ਦਿਨ ਅਸੀਂ ਇਸ ਮਾਂ ਨੂੰ ਲੈ ਕੇ ਆਏ ਹਾਂ, ਉਸ ਘਰ ਦੇ ਹਾਲਾਤ ਦੇਖਿਓ। ਇਸ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਓ, ਦੇਖਿਓ ਕਿੱਦਾਂ ਰਾਜਿਆਂ ਵਰਗਾ ਇਹ ਘਰ ਤੇ ਮਹਾਰਾਜਿਆਂ ਵਰਗਾ ਉਹ ਸੋਹਣੀ ਸੇਠ, ਜਿਹਦੀ 100 ਪਿੰਡਾਂ ਦੇ ਵਿੱਚ ਸਲਤਨਤ ਸੀ, ਕਿਵੇਂ ਖੇਰੂ ਖੇਰੂ ਹੋ ਗਿਆ। ਕਿਵੇਂ ਉਹਦੀ ਉਹ ਨੂੰਹ ਜਿਹੜੀ ਪੜ੍ਹੀ ਲਿਖੀ ਸੀ, ਜਿਹਨੂੰ ਉਹਨੇ ਬਹੀ ਖਾਤੇ ਤੇ ਗੱਦੀ ਤੇ ਬੈਠਣਾ ਸਿਖਾਇਆ ਸੀ, ਅੱਜ ਉਹ ਕਮਲੀ ਹੋ ਗਈ। ਕਿਵੇਂ ਜਿਨ੍ਹਾਂ ਨੂੰ ਸੋਹਣੀ ਥੜੀ ਤੇ ਨਹੀਂ ਸੀ ਚੜ੍ਹਨ ਦਿੰਦਾ, ਆਪਦੇ ਤਾਏ ਦੇ ਪੁੱਤਾਂ ਨੂੰ, ਆਪਦੇ ਚਾਚੇ ਦੇ ਪੁੱਤਾਂ ਨੂੰ, ਉਹਨਾਂ ਨੇ ਥੜੀਆਂ ਪੱਟਤੀਆਂ। ਦੇਖਿਓ ਜ਼ਰੂਰ, ਜ਼ਰੂਰ ਵਿਚਾਰਿਓ, ਕਿਤੇ ਕੋਈ ਸ਼ਿਮਲਾ ਦੇਵੀ ਮਾਤਾ ਵਰਗੀ ਕੋਈ ਵਿਚਾਰੀ ਦੁੱਖਾਂ ਦੀ ਮਾਰੀ ਤੁਹਾਡੇ ਆਂਢ ਗੁਆਂਢ ਤਾਂ ਨਹੀਂ ਰਹਿ ਰਹੀ, ਕਿਤੇ ਤੁਹਾਡੇ ਆਸ-ਪਾਸ ਕਿਸੇ ਐਸੀ ਮਾਂ ਨਾਲ ਧੱਕਾ ਤਾਂ ਨਹੀਂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।